ਪਾਪਾ ਜੀ ਕਹਿੰਦੇ 20 ਦੇ ਦੇ ਕਰੂ।
ਹੁਣ ਵੀ ਦੇਖ ਲੈ, ਸਾਰਾ ਕੁਝ ਮਿਲਿਆ ਹਜੇ।
ਹਾਂ।
ਮੇਥੇ ਮੁੱਥੇ, ਬਾਥੂ।
ਅੱਛਾ।
ਆਹਾ, ਸੋਏ।
ਸੋਏ, ਮੇਥੇ।
ਬਾਥੂ।
ਵਾਹ ਜੀ ਵਾਹ।
ਸੋਏ ਵੀ ਹੈ।
ਬਾਈ, ਇੰਨੀਆਂ ਆਈਟਮਾਂ ਦਾ ਜਦ ਬਣ, ਅੱਛਾ, ਆਹ ਦੂਈਆਂ ਭੂਖਾਂ ਪਿਆਜ਼ ਦੀਆਂ।
ਆ ਦੇ ਮੇਥੇ।
ਮੇਥੇ ਹੋ ਗਏ ਹੈਂ।
ਮੇਥੀ ਤੋੜੀ ਤੇ ਲਵਪ੍ਰੀਤ।
ਉਹ ਮੈਨੂੰ ਲੱਗਦਾ ਮੈਂ ਪਤਾ ਨਹੀਂ ਇਹਦੇ
ਵਿੱਚ ਹੋਣੀ ਆ, ਇਹ ਚ ਹਨਾ।
ਵਾਹ ਵੀ ਵਾਹ, ਅੱਜ ਫੇਰ ਗੰਦਲਾਂ ਵਾਲਾ ਸਾਗ ਹੈ। ਕਿਆ ਬਾਤ ਹੈ, ਚੱਲ ਰਿਹਾ ਟੋਕਾ ਜੋਰਾਂ ਸ਼ੋਰਾਂ ਤੇ।
ਸਾਗ ਕੁੱਤਰ ਹੋ ਰਿਹਾ ਹੈ।
ਉਹ ਟੋਕਾ, ਜੈਸਮੀਨ ਟੋਕਾ ਘੁਮਾ ਰਹੀ, ਟੋਕਾ ਘੁਮਾਉਂਦੀ ਦੇਖੀ ਪੁੱਠੇ ਪਾਸੇ ਨੂੰ।
ਪਾਲਕ ਦੇ ਅਰੇ ਪੁੱਠਾ ਜਿਹਾ।
ਨਹੀਂ ਮੰਮੀ, ਪਾਪਾ ਨੇ ਚੱਲ ਜਾਣਾ। ਮੈਨੂੰ ਚਾਅ ਹੁੰਦਾ ਸੀਗਾ ਵੀ ਕੱਖ ਕੋ ਟੁੱਕ ਦਵਾਂ, ਪਾਪਾ ਨੇ ਕਹਿਣਾ ਵੀ ਲੈ 10 ਰੁਪਏ, ਆਪਣੀ ਚੀਜ਼ੀ ਖਾ ਲਈ ਜਾ ਕੇ।
10 ਰੁਪਈਏ ਦੇ ਦੇਣੇ।
ਹਾਂ, ਲਾਲਚ ਨੂੰ ਪੈਸਿਆਂ ਦੇ ਨੂੰ ਹਨਾ।
ਕੁਛ ਵੀ ਆਇਆ।
ਨਹੀਂ, ਜਦ ਟੁੱਕਦੇ ਹੁੰਦੇ ਤੇ ਹੱਥਾਂ ਨਾਲੇ ਅਸੀਂ।
ਮੈਂ ਤੁਹਾਨੂੰ ਪਾਣੀ ਪਿਲਾਉਣਾ ਮੈਂ ਲਿਆ ਕੇ, ਵੀ ਚੱਲ ਮੈਨੂੰ ਹੋਰ 10 ਰੁਪਏ ਦਊਂਗੇ, ਵੀ ਹਾਂ ਵੀ ਚੱਲ ਵੈਰੀ ਗੁੱਡ।
ਬਾਥੂ, ਮੇਥੀ।
ਸਾਨੂੰ ਤਾਂ ਪੰਜ ਮਿਲ ਜਾਣੇ ਨੇ, ਪੰਜ।
ਚੱਲ ਐਂ ਕਰ, ਉਰੇ ਵੀ ਮੈਂ ਸਾਨੂੰ ਪਿਲਾ ਦੇਗਾ ਪਾਣੀ, 10 ਰੁਪਏ ਦੇ ਦੇ ਕਰਨੇ। ਐ ਪਾਪਾ ਜੀ।
ਤੁਹਾਨੂੰ ਮੈਂ ਬੁਲਾਉਂਦੀ ਨਹੀਂ।
ਇਹ ਜੈਸਮੀਨ।
ਤੁਹਾਨੂੰ ਮੈਂ ਬੁਲਾਉਂਦੀ ਨਹੀਂ ਹੈਗੀ।
ਮੈਸਾਂ ਦੇ ਹਿਸਾਬ ਨਾਲ ਤਾਂ 500 ਰੁਪਈਆ ਚਾਹੀਦਾ।
ਲੈ, 500 ਕਾਹਦੇ ਚਾਹੀਦਾ? ਮੈਸਾਂ।
ਮੈਸਾਂ ਵੀ ਤਾਂ ਇੱਕ ਦੋ ਹੁੰਦੀਆਂ, ਹੁਣ ਤਾਂ ਕਿੰਨੀਆਂ
ਆਏ ਨਹੀਂ ਨਾ ਗੱਲ ਕਰੀ ਵੀ ਹਾਂ ਕਿੰਨੀਆਂ ਮੈਸਾਂ, ਕੱਲੀ ਮੈਸਾਂ ਦੀ ਗੱਲ ਹੋਈ ਵੀ ਮੈਸਾਂ ਨੂੰ ਪਾਣੀ ਪਿਲਾਉਣਾ ਬਸ।
ਦੋ ਸੀਗੀਆਂ।
ਲੈ।
ਇੱਕ ਦੇ ਪੰਜ ਲਾਏ ਸੀਗੇ, ਜੇ ਪੰਜ ਪੰਜ ਆਪਣੀਆਂ ਦੇ ਸਾਰੀਆਂ ਦੇ ਲਾਏਗਾ ਤਾਂ ਕੱਲੇ ਕੱਲੇ ਦਾ ਕਿੰਨਾ ਹੋ ਜਾਣਾ?
ਉਹ ਫੇਰ ਵੀ
ਇੱਕ ਦਿਨ ਦਾ ਤਾਂ ਨਾਲੇ।
ਅੱਛਾ, ਚੱਲ ਇੱਕ ਦਿਨ ਦੇ 10 ਰੁਪਏ ਲੈ ਲੈ ਕਰੀ। ਹੈ ਬਾਪਾ ਜੀ? ਉਰੇ ਪਾਪਾ ਜੀ ਕਹਿੰਦੇ 20 ਦੇ ਦੇ ਕਰੀ।
ਵੀ ਦੇਖ ਲੈ, ਸਾਰਾ ਕੁਝ ਮਿਲਿਆ ਹਜੇ।
ਹਾਂ।
ਮੇਥੇ ਮੁੱਥੇ, ਬਾਥੂ।
ਅੱਛਾ।
ਆਹਾ, ਸੋਏ।
ਸੋਏ, ਮੇਥੇ।
ਬਾਥੂ।
ਵਾਹ ਜੀ ਵਾਹ।
ਸੋਏ ਵੀ ਹੈ।
ਬਾਈ, ਇੰਨੀਆਂ ਆਈਟਮਾਂ ਦਾ ਜਦ ਬਣ, ਅੱਛਾ, ਆਹ ਦੂਈਆਂ ਭੂਖਾਂ ਪਿਆਜ਼ ਦੀਆਂ।
ਆ ਦੇ ਮੇਥੇ।
ਮੇਥੇ ਹੋ ਗਏ ਹੈਂ।
ਮੇਥੀ ਤੋੜੀ ਤੇ ਲਵਪ੍ਰੀਤ।
ਉਹ ਮੈਨੂੰ ਲੱਗਦਾ ਮੈਂ ਪਤਾ ਨਹੀਂ ਇਹਦੇ
ਵਿੱਚ ਹੋਣੀ ਆ, ਇਹ ਚ ਹਨਾ।
ਸੌਂਗੀ।
ਨਹੀਂ, ਅੱਛਾ, ਇਹ ਲਸਣ ਦੀਆਂ ਭੂਖਾਂ ਸੱਚ, ਪਿਆਜ਼ ਦੀਆਂ
ਇਹ ਲਸਣ ਦੀ ਗੱਠੇ ਦੀ ਭੂਖਾਂ।
ਭਜਾਤਾ ਤੁਸੀਂ ਮੈਨੂੰ।
ਹੈ ਜੀ?
ਕੁੜੀ ਤਾਂ ਉੱਠੀ ਓ ਨਹੀਂ।
ਨਹੀਂ।
ਬੇਮਾਤਾ ਰੋਈ ਆ, ਬੇਮਾਤਾ।
ਓਹੋ, ਫਿਰ ਅੱਛਾ, ਉਹ ਕਈ ਵਾਰ ਨੀਂਦ ਮਾ ਰੋ ਪੈਂਦੀ, ਵੱਜੀ ਤੀ ਚੰਗਿਆੜ ਜੀ, ਮੈਨੂੰ ਤਾਂ ਐਂ ਤਾਂ ਮੈਂ ਕਿਹਾ ਉੱਠ ਗਈ।
ਬੇਮਾਤਾ ਚ ਰੋਂਦੀ ਆ ਪਾਪਾ ਜੀ ਉਹ।
ਸੁੱਤੀ ਪਈ।
ਕਈ ਵਾਰ ਸੁੱਤੀ ਪਈ ਪਈ।
ਖੜ ਹੱਸਦੀ ਆ ਕਈ।
ਕਈ ਵਾਰ ਹੱਸੇ ਪੈਂਦੀ, ਕਈ ਵਾਰ ਰੋਏ ਪੈਂਦੀ।
ਸੁੱਤੀ ਪਈ।
ਹਾਂ, ਸੁੱਤੀ ਪਈ ਪਈ।
ਆ ਦੇਖੀ ਮੇਥਾ ਆਹ।
ਜੇ ਮਨਕੀਰਤ ਦੀ ਆਵਾਜ਼ ਆਈ ਨਾ, ਉਹਨੇ ਨੀ ਚੁੱਪ ਕਰਨਾ, ਅੱਧੇ ਪਿੰਡ ਨੂੰ ਸੁਣਾ ਕੇ।
ਇਹ ਗੱਠੇ ਦੀ ਭੂਖਾਂ ਇਹਦੇ ਕੱਟਣੀ ਪੈਣੀ ਆ, ਆਹ ਤੋੜਨੀ ਪੈਣੀ ਮੂਹਰੇ।
ਹਾਂ।
ਸੁੱਕਿਆ ਹੁੰਦਾ ਨਾ ਉੱਪਰ ਤੇ।
ਜਿਹੜਾ ਸੁੱਕਿਆ ਵਾ ਮੰਮੀ, ਹੈ ਨਾ?
ਪੈਂਦਾ, ਹਾਂ। ਉਹ ਤਾਂ ਬਾਅਦ ਚ ਸਵਾਰ ਦੀ।
ਲਓ ਜੀ, ਨੂਰੂ ਵੀ ਸਾਡਾ ਸੌਂ ਗਿਆ।
ਇਹ ਵੀ ਸੌਂ ਗਿਆ।
ਦਾਦੀ ਦੀ ਗੋਦੀ। ਉਹ ਦੇਖੀ ਧਿਆਨ ਨਾਲ, ਧਿਆਨ ਨਾਲ। ਉਹ ਦੋ ਚੀਜ਼ਾਂ ਤਾਂ ਰੱਖੀਆਂ ਵੀਆਂ ਏ।
ਹੋਰ ਕਾਤੇ ਉਹ ਨਾ ਮੈਨੂੰ ਹਾਰਡ ਬਹੁਤ ਲੱਗਦੀਆਂ ਦੋਨੇ ਚੀਜ਼ਾਂ।
ਐ ਰੱਖੀਦਾ ਹੁੰਦਾ।
ਮੈਂ ਰੱਖ ਉੱਚਾ ਤਾਂ ਹੁਣ।
ਹਾਰਡ ਬਹੁਤ ਲੱਗਦੀਆਂ ਇਹ ਮੈਨੂੰ।
ਲਓ ਭਾਈ, ਅੱਜ ਫਿਰ ਸਾਗ ਦਾ, ਵੈਸੇ ਹੁਣ ਕਈ ਦਿਨ ਹੋ ਗਏ ਸਾਗ ਖਾਦਾ ਨਹੀਂ ਤਾਂ ਫੇਰ, ਹੈਂ। ਸਾਗ ਦਾ
ਸਾਗ ਨੇ ਖਤਮ ਹੋਣਾ।
ਮੈਂ ਰਾਤ ਕਹਿੰਦਾ
ਜ਼ਿਆਦਾ ਹੀ ਵਧੀਆ ਬਣਨਾ।
ਹਾਂ।
ਕਹਿੰਦਾ ਮੈਂ ਸਾਗ ਬਣਾਓ ਹੁਣ।
ਤੁਹਾਡੇ ਦਿਲ ਦੀ ਗੱਲ ਸੁਣ।
ਅੱਜ ਰੱਬ ਨੇ ਸੁਣ ਲਈ।
ਲਓ ਪਾਪਾ ਜੀ, ਰੱਬ ਨੇ ਨਹੀਂ ਸੁਣੀ, ਤੁਹਾਡੀਆਂ ਨੂੰਹਾਂ ਨੇ ਸੁਣੀ ਆ, ਰੱਬ ਨੇ ਸੁਣ ਲਈ।
ਤੇ ਪਰਮਾਤਮਾ ਦੀ ਮਿਹਰ ਹੋਈ ਤਾਂ।
ਮਹਾਰਾਜ ਦੀ ਮਿਹਰ ਹੋਈ, ਮਹਾਰਾਜ ਨੇ ਕਹਿਣਾ ਤੋੜ ਕੇ ਨਹੀਂ ਮੈਂ ਦੇਣਾ।
ਹਾਂ।
ਲੈ ਆਓ ਖੇਤ ਚੋਂ ਭਾਈ
ਮਹਾਰਾਜ ਨੇ ਸਾਡੇ ਦਿਮਾਗ 'ਚ ਪਾਇਆ।
ਹਾਂ।
ਕਹਿੰਦਾ ਮਤਲਬ
ਪਾਪਾ ਜੀ ਕਹਿੰਦੇ ਰੱਬ ਦੀ ਕਿਰਪਾ ਹੋ ਗਈ।
ਐ ਤਾਂ ਚੱਲ ਜੇ ਮੰਨਿਆ
ਉਹ ਹੁੰਦੀ ਤਾਂ ਉਹਦੀ ਕਿਰਪਾ ਗੱਲ ਸਭ ਕੁਝ ਹੁੰਦਾ।
ਹਾਂ, ਚਲੋ ਆਏ ਆ ਵੀ
ਐ ਤਾਂ ਪੱਤਾ ਨਹੀਂ ਝੁੱਲਦਾ ਉਹਦੀ।
ਇਹ ਵੀ ਗੱਲ ਠੀਕ ਆ ਭਾਈ, ਹਾਂ।
ਹਾਂ।
ਵੀ ਮਹਾਰਾਜ ਦੀ ਮਰਜ਼ੀ ਦੇ ਬਗੈਰ ਤਾਂ ਪੱਤਾ ਵੀ ਨਹੀਂ ਝੁੱਲਦਾ। ਤੇ ਚਲੋ ਕਿਤੇ ਨਾ ਕਿਤੇ ਤਾਂ ਇਹ ਵੀ ਗੱਲ ਠੀਕ ਆ ਪਾਪਾ ਜੀ ਦੀ।
ਮੈਂ ਤੇਰੇ ਵਰਗੇ ਨੂੰ ਹਰਾ ਦਿੰਦਾ, ਮੇਰੇ ਕੋਲ ਸਪੈਲਿੰਗ ਨਾ ਲਈ।
ਓ ਬੱਲੇ।
ਉਹ ਤੇਰਾ ਭਲਾ ਹੋ ਜੇ।
ਸਪੈਲਿੰਗ ਨਾ ਲਈ।
ਸਪੈਲਿੰਗ ਨਾ ਕਰੀ।
ਦੀਦੀ, ਮਤਲਬ
ਇਹਨੂੰ ਕਹਿੰਦੇ ਆ।
ਮੈਂ ਬੰਦੇ ਨੂੰ ਕਹਿਣਾ।
ਹਾਂ।
ਨਹੀਂ, ਪਾਪੇ ਨੇ ਕੁਝ ਹੋਰ ਕਹਿਣਾ।
ਸਪੈਲਿੰਗ ਪਾਉਣਾ ਤਾਂ ਐਂ ਕਹਿਣਾ ਤਾਂ ਵੀ ਸਪੈਲਿੰਗ।
ਕਿਆ ਨਾ ਨਹੀਂ, ਕਿਆ ਕਹਿਣਾ ਤਾਂ?
ਸਿੰਘ ਨਾਲ, ਸਿੰਘ ਨਾਲ।
ਉਹ ਨਹੀਂ, ਨਹੀਂ, ਪਾਪਾ ਜੀ ਨੇ ਬੋਲੀ ਆਪਣੀ ਜਾਨ ਚ ਅੰਗਰੇਜ਼ੀ ਆ। ਕਹਿੰਦਾ ਮੈਂ ਤੇਰੇ ਵਰਗੇ ਨੂੰ ਹਰਾ ਦਿੰਦਾ, ਮੇਰੇ ਗੱਲ ਸਪੈਲਿੰਗ ਨਾ ਲਈ।
ਐ ਨਹੀਂ, ਐ ਨਹੀਂ,
ਮਤਲਬ ਮੇਰੇ ਨਾਲ ਮੁਕਾਬਲਾ
ਹਾਂ।
ਸਿੱਧਾ ਮੇਰੇ ਕੇ ਪੰਗਾ ਨਾ ਲਿਓ।
ਹਾਂ।
ਐ ਕਹਿਣਾ ਮੇਰੇ ਕੇ
ਪਾਪਾ ਜੀ, ਉੱਠ ਗਈ, ਉੱਠ ਗਈ ਕੁੜੀ, ਉੱਠ ਗਈ, ਜਾਇਓ। ਪਾਪਾ ਜੀ ਦੀ ਡਿਊਟੀ ਲੱਗੀ ਹੋਈ ਹੈ ਜੀ। ਕਿਆ ਹੋਇਆ?
ਇਹਨੇ ਵਿੱਚ ਤੇ ਪਿਆਜ਼ ਨਹੀਂ ਤੋੜੇ, ਸਿੱਧੇ ਹੀ ਭੂਖ
ਵੱਜ ਗਏ।
ਸਿੱਧੀ ਭੂਖ
ਤੋੜੀ ਆ।
ਓਹੋ, ਪਿਆਜ਼ ਵੀ ਕੱਢਣੇ ਦੇ ਨਾਲ।
ਪਿਆਜ਼ ਜ਼ਿਆਦਾ ਇੱਕ ਤਾਂ ਪਿਆਜ਼
ਉਹ ਮੈਂ ਕਿਹਾ ਪਿਆਜ਼ ਚੱਲ ਗਾਂਹ ਪਾ ਲੂੰਗੇ, ਗਾਂਹ ਨਹੀਂ।
ਪੁੱਤ ਮੇਰੀ ਗੱਲ ਸੁਣ, ਐ ਨਹੀਂ ਤੋੜੀ ਦੀ।
ਹੁਣ ਤਾਂ ਉਹਨੇ ਫੁੱਲਣਾ ਹੀ ਨਹੀਂ ਪਿਆਜ਼ ਨੇ ਜਿਹੜਾ ਵਿੱਚ ਰਹਿ ਗਿਆ।
ਨਹੀਂ, ਇਹ ਤਾਂ ਤੋੜਿਆ ਤਾਂ ਉੱਪਰ ਤੇ ਹੀ ਆ।
ਐ ਨਹੀਂ, ਆਹ ਪੱਤਾ ਤੋਂ ਐ ਤੋੜੀ ਦਾ।
ਹਾਂ।
ਵੈਸੇ ਪਊਗੀ ਨਹੀਂ ਇਹ ਵਿੱਚ?
ਪੈ ਤਾਂ ਜਾਣੀ, ਐ ਤੋੜੀ ਦਾ।
ਫਿਰ ਤਾਂ ਕੋਈ
ਤੇ ਇਹ ਨੁਕਸਾਨ ਹੁੰਦਾ ਨਾ।
ਹੂੰ।
ਇਹ ਹੁਣ ਗੱਠੇ ਵਿੱਚ ਰਹਿ ਗਿਆ।
ਹੁਣ ਮੈਂ ਗੱਠੇ ਪੱਟ
ਜਿਹੜੀ ਆਹ ਆਪਾਂ ਤੋੜੂਗੇ ਨਾ, ਆਹ ਇਹ ਗੱਠਾ ਨਹੀਂ ਪੱਟੂਗਾ, ਲਾਗਾਂ ਦੇ ਪੱਤੇ ਤੋੜ ਹੋਣੇ।
ਫਿਰ ਉਹ ਗੱਠੇ ਆਪਾਂ ਨੂੰ ਪੱਟ ਕੇ ਲਿਆਉਣੇ ਪੈਣੇ ਜਾ ਕੇ।
ਹੋਰ ਕਿਆ?
ਗੱਠੇ ਦਾ ਵੀ ਉਹ ਪੱਟੇ ਲਿਆਓ, ਨਹੀਂ ਮੈਨੂੰ ਲੱਗਦਾ ਖਰਾਬ ਹੀ ਹੋ ਜਾਣੇ ਮੰਮੀ ਉਹ।
ਹੋਰ।
ਕਿ ਨਹੀਂ?
ਥੋੜੀਆਂ ਤਾਂ ਥੋੜੀਆਂ ਜਿਹੀਆਂ ਆਊ ਤਾਂ ਠੀਕ ਆਊ।
ਨਾ, ਉਹ ਤਾਂ ਨਰਮਾ ਪੈ ਤਾਂ ਜਾਣਾ ਇਹ।
ਵਾਹ ਵੀ ਵਾਹ।
ਐ ਕਹਿੰਦੀ ਮੈਂ।
ਧਨੀਆ ਵੀ ਆ ਵਿੱਚ, ਹੈ?
ਹੋਰ ਕਿਆ?
ਧਨੀਆ, ਮੇਥੇ, ਮੇਥੀ, ਪਿਆਜ਼, ਭੂਖਾਂ, ਸੋਏ।
ਧਨੀਆ ਵੀ ਆ। ਸੋਏ, ਬਾਥੂ।
ਮੈਂ ਕਹਿੰਦਾ 7-8 ਆਈਟਮਾਂ ਮੰਮੀ ਹੈ।
ਇੱਕ 8 9 ਆਈਟਮਾਂ 10 ਪੈ ਜਣੀ, 11 12 13 ਪੈ ਜਣੀਆਂ ਗਾਹਾਂ ਦੂਏ ਸਾਗ ਦੇ ਵੀ ਪੈ ਗਈਆਂ ਵੈਸੇ ਤਾਂ।
ਫੇਰ ਸਾਗ ਸਵਾਦ ਬਣਦਾ।
ਹਾਂ,
ਹਜੇ ਲਸਣ ਪੈਣਾ, ਅਦਰਕ ਪੈਣਾ ਪਿੱਛੜੇ ਚ
ਹਾਂ
ਹੋਰ
ਛਿੱਲ ਕੇ।
ਨਾ ਨਾ ਠੀਕ ਆ ਠੀਕ ਆ।
ਵਧੀਆ ਬਣਦੀਆਂ ਇਹ ਚੀਜ਼ਾਂ।
ਆ ਤਾਂ ਥੋੜਾ ਜਿਹਾ ਪਾ ਲਵਾਂ
ਆ ਪਿੱਛੇ ਤੇ ਵੀ ਸੁੱਕਣੇ ਸੁੱਕਿਆ ਸੁੱਕਿਆ ਵੀ ਤੋੜ ਦੇ ਪਿੱਛੇ ਤੇ।
ਵੈਸੇ ਮੈਨੂੰ ਆਹ ਸੁੱਕਿਆ ਸੁੱਕਿਆ ਜਿਹਾ ਤੋੜਦੇ ਆਹ ਵਾਲਾ, ਆਹ ਜਿਹੜੇ ਆਹ ਸਿਰੇ ਪਰ।
ਜਸਮੀਨ। ਹਾਂ, ਇੱਥੇ ਦੇ ਆਹ ਤੋੜ ਪੁੱਤ,
ਉਹ ਤਾਂ ਪੈ ਜਾਣੀਆਂ ਵਿੱਚ, ਕਿਆ ਕਹਿੰਦੇ ਹੈਗਾ।
ਆਹ ਚੀਜ਼ ਤੋੜ ਦੀ ਸੁੱਕੀ।
ਹਾਂ ਚੀਜ਼ਾਂ ਹਾਂ ਸਿੱਖ ਲੋ, ਮੰਮੀ ਦੇ ਗੁਣ ਲੈ ਲੋ।
ਹਾਂ, ਤੁਸੀਂ ਉਹ ਕਰਨਾ ਫਿਰ ਮੰਮੀ ਨੇ ਆ ਕੇ ਨਹੀਂ ਦੱਸ ਗਈ।
ਹਾਂ ਵੀ ਕਿੱਕਣਾ ਬਣਦਾ ਸਾਗ ਜਿਹੜਾ ਹੈ।
ਤੁਸੀਂ ਕਿੱਥੇ ਜਾਣਾ? ਸਾਨੂੰ ਦੇਖ ਲਓ, ਛੱਡ ਕੇ ਜਾਣ ਦੀ ਤਿਆਰੀ ਕਰਦੀ
ਕਿਆ ਪਤਾ ਹੁੰਦਾ, ਕਿਆ ਪਤਾ ਹੁੰਦਾ।
ਉਦੋਂ ਐਮਰਜੈਂਸੀ ਪੈ ਗਈ ਸੀ ਕਿੱਥੇ, ਜਦ ਮੰਮੀ ਗਈ ਸੀਗੀ ਤੁਹਾਡੇ ਨਾਲ,
ਕਿਤੇ ਨੂੰ।
ਹਾਂ,
ਕਿੱਥੇ
ਜਦ ਮੈਂ ਹੀ ਧਰਿਆ ਸੀਗਾ।
ਹਜੂਰ ਸਾਹਿਬ।
ਨਹੀਂ ਨਹੀਂ, ਹਜ਼ੂਰ ਸਾਹਿਬ ਨੂੰ ਨਹੀਂ, ਰੋਪੜ ਗਏ ਸੀ ਮੈਨੂੰ ਲੱਗਦਾ।
ਹਜੂਰ ਸਾਹਿਬ ਨੂੰ ਗਏ ਤੀ ਨਹੀਂ। ਆਹ ਦੇਖ ਮੇਥੀ, ਆ ਲੈ,
ਉਹ ਉਦਣ ਹਰ ਗੁਣ ਬਿਮਾਰ ਤੀ ਮੈਨੂੰ ਲੱਗਦਾ।
ਹਾਂ
ਹਰਗੁਣ ਨੇ ਸ਼ੁਭ, ਉਹ ਛੋਟੀ ਹਰਗੁਣ ਕੋਲ ਗਏ ਵੇ ਤੇ ਆਪਾਂ।
ਪਤਾ ਨਹੀਂ, ਪਤਾ ਨਹੀਂ ਭਾਈ,
ਨਹੀਂ ਭਾਜੀ ਕਿਸੇ ਕੰਮ ਨੂੰ ਲੈ ਕੇ ਗਏ ਮੰਮੀ ਨੂੰ ਰੋਪੜ। ਕਹਿੰਦਾ ਮੈਂ 10 ਅੱਧੇ ਘੰਟੇ ਚ ਆ ਗਿਆ। ਸ਼ਾਮ ਪਾਤੀ ਮੁੜ ਕੇ ਭਾਜੀ ਨੇ। ਕਿਸੇ ਕੰਮ ਨੂੰ ਲੈ ਕੇ ਗਏ ਵੇ ਸੀਗੇ ਰੋਪੜ।
ਪਤਾ ਨਹੀਂ,
ਆ ਦੇਖ ਮੇਥੀ,
ਪਤਾ ਨਹੀਂ
ਹਾਂ
ਆ ਲੈ
ਹੁਣ ਯਾਦ ਨਹੀਂ ਹੈਗਾ।
ਹਾਂ, ਕਿਸੇ ਕੰਮ ਨੂੰ ਹੀ ਗਏ ਵੇ ਸੀਗੇ।
ਮੇਥੀ ਦੇਖ ਲੈ, ਆ ਲੈ,
ਹੂੰ
ਮੰਮੀ ਆ ਗੰਦਲ
ਆ ਰਿਹਾ ਮੇਥੀ ਉਹ ਲੈ।
ਵਾਹ ਵੀ ਵਾਹ, ਮੇਥੀ ਬਹੁਤ ਕੰਮ ਦੀ। ਇਹ ਕਿੱਥੇ ਆਪਣੇ ਖੇਤ ਚੋਂ ਲਿਆਂਦੀ ਮੰਮੀ?
ਇਹ ਆਂਟੀ ਨਾਲ ਲਾਂਦੀ ਆਪਣੇ ਮੇਥੇ ਲਈ ਆ।
ਆਪਣੇ ਮੇਥੇ ਆ,
ਮੇਥੇ ਆਪਣੀ ਐਨੀ ਨੀ ਕਿ ਮੇਥੀ ਇਹਦੇ ਇੱਥੇ
ਹੂੰ
ਮੇਥੀ ਛੋਟੀ ਆ, ਮੇਥੇ ਸੋਹਣੇ ਹੋਏ ਵੇ ਆਪਣੇ।
ਪਾਲਕ ਵੀ ਹੋਣ ਲੱਗ ਗਈ। ਮੇਥੇ ਤਾਂ ਐਡੇ ਐਡੇ ਆ, ਮੇਥੇ ਤਾਂ ਬੜੇ ਬੜੇ ਹੋਊਗੇ।
ਹੂੰ
ਮੇਥੇ ਮੈਂ ਜਸਮੀਨ ਨੂੰ ਕਿਹਾ ਤਾਂ ਮੈਂ ਕਿਹਾ ਬਣਾ ਲਓ ਉਹਨਾਂ ਨੂੰ, ਜੇ ਚੀਜ਼ ਬਣਾਉਣੇ ਆ ਕੁਛ ਕਰਨਾ।
ਠੀਕ ਆ ਠੀਕ ਆ।
ਬਣਾ ਉਹ ਤਾਂ ਮੈਂ ਰੋਟੀ ਮੇਥੀ ਉਹ ਲਿਆ,
ਹੂੰ
ਮੇਥੀਆਂ ਦੀ ਭੁਰਜੀ ਬਣਾ ਲੂੰਗੀ।
ਉਹ ਵਗੈਰਾ ਤਾਂ ਵਧੀਆ ਰੋਟੀਆਂ ਵਗੈਰਾ,
ਆ ਭੁਰਜੀ ਬਣਾ ਲਿਓ। ਉਹ ਹਾਂ ਲੈ, ਮੇਥਿਆਂ ਦੀ ਭੁਰਜੀ ਖਾਦੇ ਨੂੰ ਕਈ ਕਈ ਦਿਨ ਹੋ ਗਏ।
ਮੇਥੀ ਲਿਆਉਂਗੇ ਥੋੜੀ, ਮੇਥੇ ਲਿਆਉਂਗੇ, ਮਿਕਸ ਦੀ ਭੁਰਜੀ ਬਣਾ ਲਓ, ਹਨਾ।
ਹੂੰ
ਜਾਂ ਮੇਥੀ ਵਾਲੀਆਂ ਮੱਕੀ ਚ ਪਾ ਕੇ ਰੋਟੀਆਂ।
ਹਾਂ, ਐ ਨਾ ਇਹਨੂੰ ਇਹ ਨਾ ਤੋੜਦੀ ਨਹੀਂ ਆ।
ਹੂੰ
ਸੁੱਕੇ ਸੁੱਕੇ ਥੱਲੇ
ਸਿੱਖ ਲੈ ਹੁਣ ਸਾਸੂ ਮਾਸੀ। ਨਾ ਜੀ ਭਾਈ ਸਾਗ।
ਲੈ ਵੀ ਲੱਭ ਜੂ ਅਸਲ ਵਿੱਚ।
ਲਿਆਓ ਜੀ, ਲਓ ਜੀ, ਲਓ ਜੀ, ਲਵ you,
ਇੱਧਰ ਦੋ ਮੈਨੂੰ ਆਪਣਾ ਲਵ you, ਮੈਂ ਟੋਕੇ ਚ ਪਾਵਾਂ ਲਵ you.
ਲੈ ਦੀਦੀ, ਲੱਭ ਜੂ ਲੈ ਲਾ।
ਹਾਂ
ਲਓ ਜੀ, ਲਵ you.
ਇੱਧਰ ਮੈਂ ਟੋਕੇ ਚ ਦੱਗੀ ਇਹਨਾਂ ਦਾ ਲਵ you ਦੇਣ। ਸ਼ਾਮ ਨੂੰ ਕੌਲੀਆਂ ਚ ਮਿਲੂਗਾ ਲਵ you.
ਚੱਲ ਕੋਈ ਨਾ, ਹੁਣ ਤੂੰ ਜੋ ਮਰਜ਼ੀ ਕਰ, ਇੱਕ ਵਾਰ ਸਾਨੂੰ ਲਵ ਜੀ ਮਿਲ ਗਿਆ,
ਹਾਂ
ਹੁਣ ਤੂੰ ਜੋ ਮਰਜ਼ੀ ਕਰ ਉਹਦਾ।
ਨਾ ਨਾ ਠੀਕ ਆ।
ਨਾ ਮੈਂ ਸ਼ਾਮ ਨੂੰ ਕੌਲੀਆਂ ਚ ਪਾ ਕੇ ਦੇ ਦੇਣਾ ਤੁਹਾਨੂੰ।
ਹਾਂ ਖਾਓ,
ਹੋਰ ਕੀ,
ਲੋ ਪਾ ਲਓ ਢਿੱਡ ਦੇ ਅੰਦਰ।
ਲਵ you.
ਹਾਂ,
ਸਹੀ ਗੱਲ ਆ।
ਮੈਂ ਸੌਂ ਗਿਆ ਟਿੱਡਾ ਜਾ। ਗੋਦੀ ਨਹੀਂ ਪਾਇਆ, ਕਹਿੰਦੀ ਮੈਂ ਪਾਉਂਦੀ ਆ, ਮੈਂ ਕਿਹਾ ਖਵਾ ਲਵਾਂ ਹੁਣ।
ਲੱਡੂ ਸਾਡਾ ਦੂਆ ਤੂਫਾਨ, ਹਜੇ ਦੂਆ ਤੂਫਾਨ ਮੇਲ ਸੁੱਤਾ ਪਿਆ,
ਉਹ ਵੀ ਥੋੜੀ ਕੁ ਦੇਰ ਹੋਈ ਸੁੱਤੀ ਨੂੰ, ਐ ਤਾਂ ਸੋਹਣਾ ਟਾਈਮ ਸੌਂ ਜਾਂਦਾ।
ਨਹੀਂ ਤਾਂ ਸਾਗ ਤਾਂ ਉਹਨੇ ਹੁਣ ਬਣਾ ਦੇਣਾ ਤਾਂ ਚੰਗੀ
ਹੋਰ
ਉਹਨੇ ਪੂਰੇ ਲਲਕਾਰੇ ਮਾਰਨੇ ਸੀ, ਪਤਾ ਲੱਗਣਾ ਸੀ ਵੀ ਅੱਜ ਸਾਡੇ ਘਰੇ ਸਾਗ ਬਣ ਡਿਆ।
ਹਾਂ ਅੱਛਾ ਗਹਿਲੇ ਦਾ।
ਖੇਤਾਂ ਦੇ ਨਾਲ ਹੀ ਗਿਆ ਵਾ ਸੀਗਾ ਉਹ, ਗਹਿਲੇ ਗਿਆ ਵਾ ਸੀਗਾ।
ਗਹਿਲੇ ਤਾਂ
ਹਾਂ
ਅਗਲਾ ਤੜਵਾ ਕੇ ਲੈ ਕੇ ਆਇਆ।
ਮੈਂ ਤੋੜ ਤੋੜ ਕੇ ਸਾਗ ਹੱਥ 'ਚ ਕੋਲ ਤਾਂ ਮੈਂ ਲਵਪ੍ਰੀਤ ਨੂੰ ਫੜਾਵਾਂ, ਉਹ ਮੇਰੇ ਕੋਲ ਤੇ ਹੀ ਤੋੜ ਤੋੜ ਕੇ ਸਿੱਟੀ ਜਾ। ਮੈਂ ਗੋਦੀ ਚੱਕਿਆ ਵਾ ਤਾਂ ਉਹ ਇੱਥੇ ਤੇ ਹੀ ਤੋੜ ਤੋੜ ਕੇ ਸਿੱਟੀ ਗਿਆ ਹੇਠਾਂ। ਮੈਂ ਕਿਹਾ ਲੈ ਲਾ।
ਨਾ ਮੰਮੀ ਤੁਸੀਂ ਇਹਨੂੰ ਹੀ ਸਾਂਭ ਲਓ ਵੀ ਸਾਗ।
ਉਹ ਮਾੜਾ ਮਾੜਾ ਸਾਗ ਵਿੱਚ ਤੇ ਕੱਢਦਾ ਤਾਂ ਉਹ ਜਿਹੜਾ ਤੁਹਾਨੂੰ ਨਹੀਂ ਨੌਲੇਜ।
ਹਾਂ,
ਜਿਹੜੀ ਤੁਹਾਨੂੰ ਨਹੀਂ ਨੌਲੇਜ ਨਾ, ਉਹ ਸਾਫ਼ ਕਰ ਦੋ।
ਉੱਥੇ ਨਾ ਨੂਰ ਹੇਠਾਂ ਖੇਡਦੀ, ਉਹ ਕਹਿੰਦਾ ਮੈਨੂੰ ਵੀ ਤਾਰ ਦੋ, ਹੇਠਾਂ ਹੀ ਤਾਰ ਦੋ ਮੈਨੂੰ ਵੀ।
ਹਾਂ
ਐਂ ਕਹੀ ਜਾਂਦਾ ਵੀ ਹੇਠਾਂ ਤਾਰ ਦੋ ਮੈਨੂੰ ਵੀ।
ਹੋਰ ਕਹਿੰਦਾ ਮੈਨੂੰ ਹੇਠਾਂ ਛੱਡੋ।
ਠੀਕ ਆ, ਠੀਕ ਆ। ਲੈ ਭਾਈ ਪਾਪਾ ਜੀ ਲਈ ਆਉਂਦੇ ਮੈਨੂੰ ਲੱਗਦਾ ਲੱਡੂ ਨੂੰ।
ਹਰ ਗੁਣ ਨੂੰ
ਆਜੋ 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 ਆਜੋ।
ਪਤਾ ਨਹੀਂ ਕਿਹੜਾ ਆਉਂਦਾ ਲੱਡੂ।
ਇਹ ਨਹੀਂ ਹਰਗੁਣੇ ਆ,
ਮੇਰੀ ਸੋਹਣੀ ਪੁੱਤਰੀ,
ਉਹ ਆ ਗਈ,
ਇਹ ਉਹਦੇ ਟੋਪੀ ਟੋਪੀ ਕਰਨੀ
ਸੋਹਣੀ ਬੁੰਗੜੀ,
ਕੋਈ ਨਹੀਂ ਹਲੇ ਕਿਤੇ ਪਈ ਤਾਂ ਹੈ
ਅੰਦਰ ਠੰਡ ਅੰਦਰ
ਓਏ ਬੁੰਗੜੀ ਦੀ ਆ ਗਈ ਬੁੰਗੜੀ।
ਸ਼ਾਮ ਤੱਕ।
ਠੰਡ ਆ ਨਿਆਣੇ ਨੂੰ।
ਉੱਠ ਗਈ ਲੱਡੋ। ਹਰਗੁਣ
ਲੱਡੂ ਉੱਠ ਗਿਆ ਮੇਰਾ ਪੁੱਤ, ਮੇਰਾ ਲੱਡੂ।
ਉੱਠ ਗਿਆ ਪੁੱਤ ਤੂੰ। ਓ ਲੱਡੂ
ਹੋਰ
ਇਹ ਕੋਲ ਜੇ ਕਰਾਇਆ
ਹਰਗੁਣ।
ਹੋਰ
ਹਾਰ ਮੈਂ ਸਰੋਂ ਹੋਣੀ ਆ।
ਹਾਲਿਓ ਤਾਂ ਨਹੀਂ
ਹਾਂਜੀ
ਆਈ ਗੱਲ ਉਹ ਤੇ ਚੀਜ਼ ਨਹੀਂ ਕੱਢ ਲਾ।
ਹਾਂ
ਹੂੰ ਹੈਂ
ਤਾਂ ਹੀ ਮੈਂ ਨਹੀਂ ਨਾ ਘੁੰਮ ਕੇ ਦੇਖੀ।
ਨਾ ਭਾਈ, ਦਾਦਾ ਜੀ ਦੀ ਤਾਂ ਲੱਗ ਗਈ ਡਿਊਟੀ,
ਹਾਂ,
ਜਾਂ ਪਾਪੇ ਮੈਨੂੰ ਫੜਾ ਦਿਓ, ਤੁਸੀਂ ਬਹਿ ਗਏ ਨੇ।
ਪਾਪਾ ਜੀ ਦੀ ਹੋ ਗਈ ਡਿਊਟੀ ਸ਼ੁਰੂ।
ਲੈ ਫਿਰ ਮੈਂ ਚਾਹ ਚੂਹ ਤਾਂ ਪੀਂਦਾ, ਕੰਡੇ ਪਾ ਹੋ ਜਮਾ ਫੇਰ ਚੱਕਦਾ।
ਲੈ।
ਕੋਈ ਨਾ ਦਾਦੂ, ਆ ਦੇਖੀ ਬਾਲ, ਦੇਖੀ ਬਾਲ
ਕੰਡੇ ਵਾਲੇ ਤਾਂ
ਵੀ ਕੱਢ ਲਾ,
ਲੈ।
ਉਹ ਦਾੜੀ ਫੜ ਲਈ, ਹਜੇ ਨਿਆਣੀ ਆ।
ਮੈਂ ਬਾਲ ਵੀ ਫੜ ਲਿਆ।
ਪਤਾ ਨਹੀਂ ਇਹਦੇ ਹੱਥ 'ਚ ਪਾ
ਜੋ ਕੁਛ ਹੱਥ 'ਚ ਆ ਗਿਆ।
ਬੱਚਾ ਇਹ ਤਾਂ ਬੱਚਾ,
ਹੋਰ
ਬਿਲਕੁਲ।
ਇਹਨੂੰ ਕਿਆ ਪਤਾ, ਇਹਦੇ ਮੂਹਰੇ ਤਾਂ ਚਾਹੇ ਕੁਛ ਮਰਜ਼ੀ ਆ ਵੀ ਨਾ ਉਹੀ ਫੜ ਲੈ।
ਇਹਨਾਂ ਨੂੰ ਇਹ ਲੱਡੂ ਆ ਪਹਿਲਾਂ
ਇੱਕ ਚੀਜ਼ ਹੋਰ ਦਿਖਾਵਾਂ, ਇਹਦਾ ਸਿਰ ਦੇਖੋ
ਹਾਂ
ਹੂੰ
ਜੜਾ ਵਾ।
ਜੜਾ।
ਉਹ ਚੱਲ, ਉਹ ਜੜਾ ਨਹੀਂ ਪੁੱਤ, ਬਾਲ ਬਾਲ ਪੈਣੇ ਕਰਕੇ ਇਕੱਠੇ ਹੁੰਦੇ ਆ।
ਉਹ ਮੈਨੂੰ ਲੱਗਦਾ ਨਾ ਟੋਪੀ ਟੂਪੀ ਕਰਕੇ ਹੋ ਗਿਆ ਇਹ,
ਹੂੰ ਟੋਪੀ ਕਿੱਥੇ
ਟੋਪੀ ਕਰਕੇ ਹੀ ਹੋ ਗਿਆ।
ਹਨਾ?
ਲਿਆਵਾਂ ਟੋਪੀ?
ਨਾ ਹੁਣ
ਨਹੀਂ ਪਾਪਾ ਜੀ, ਬਾਲ ਤਾਂ ਲੋੜ ਨਹੀਂ ਜੀ।
ਨਹੀਂ ਹੋਣ ਨਹੀਂ ਦੇਣੀ, ਉਹ ਨਹੀਂ ਲੈਣੀ ਟੋਪੀ।
ਟੋਪੀ ਟੂਪੀ ਹੁਣ ਤਾਂ ਪਾਪਾ ਜੀ ਧੁੱਪ ਆ, ਹੁਣ ਕਾਹਦੀ ਟੋਪੀ ਦੀ ਲੋੜ।
ਹੂੰ।
ਜੈਸਮੀਨ ਉਹ ਨਾ ਕਰੀਏ ਇਹ ਨਾ, ਹੁਣ ਆਪੇ ਉਤਰੂ।
ਫੇਰ ਮੈਂ ਉਹ ਕੈਂਚੀ ਕਾ ਕੱਟ ਦਣੇ।
ਕੱਟੀ ਵੀ ਗਈ।
ਹਾਂ ਹਾਂ
ਲਓ ਜੀ ਭਾਈ, ਹੁਣ ਸਾਡੀ ਹਰਗੁਣ ਵੀ ਉਰੇ ਬੈਠੀ ਦੇਖ ਰਹੀ ਆ ਵੀ ਸਾਗ
ਮੇਰਾ
ਕਹਿੰਦੀ ਸਾਗ 'ਚ
ਕਿੱਦਾਂ,
ਚੂਹਾ।
ਯੋਗਦਾਨ ਪਾਉਣਾ।
ਹਾਂ
ਵੀ ਸਾਗ ਕਿੱਦਾਂ ਸਵਾਰੀ ਦਾ।
ਵੱਡੀ ਮੰਮਾ ਸਾਗ ਪਾਊਗੀ, ਅਸੀਂ ਖਾਵਾਂਗੇ।
ਇਹ ਆਂਦੀ ਵੀ ਮਨਕੀਰਤ ਹਰਗੁਣ ਨੇ ਸਾਗ ਤੋੜਿਆ, ਮੈਂ ਨਾਲ ਹੋ ਕੇ ਕਟਾਵਾ ਤਾਂ ਸਹੀ, ਨਹੀਂ ਤਾਂ ਮੈਂ ਤਾਂ ਪਿੱਛੇ ਹੀ ਰਹਿ ਜਾਣਾ।
ਹਾਂ
ਹਰਗੁਣ ਦਾ ਤਾਂ ਨਾਂ ਹੀ ਨਾ ਲੈਣਾ
ਹਾਂ
ਵੀ ਮੈਂ ਵੀ ਯੋਗਦਾਨ
ਇਹਨਾਂ ਨੇ ਸਾਗ।
ਮੇਰੀ ਵੀ।
ਪਾਵਾਂ ਹਨਾ।
ਵੱਡੀ ਮੰਮਾ ਸਾਗ ਪਾਊਗੀ, ਅਸੀਂ ਖਾਵਾਂਗੇ।
ਹੋਰ ਕਿਆ।
ਵੱਡੀ ਮੰਮਾ ਸਾਗ ਪਾਊਗੀ।
ਆਂਦੇ ਨਹੀਂ ਮੈਂ ਛੋਟੀ ਹੋ ਕੇ ਕਿਤੇ ਮੈਂ ਨਾ ਪਿੱਛੇ ਰਹਿ ਜਾਵਾਂ, ਮੈਂ ਵੀ ਆਪਣਾ ਹਿੱਸਾ ਪਾਵਾਂ ਵਿੱਚ।
ਹੂੰ
ਹਰਗੁਣ
ਪਾ ਲੈ, ਇੱਕ ਨਹੀਂ ਲਾਈ ਜਾ, ਇੱਕ ਨਹੀਂ ਲਾਈ ਜਾ, ਹੋਰ ਕਿਆ।
ਮੈਂ ਕਿਹਾ ਕੋਈ ਹੋਵੇ
ਨਾ ਨਾ ਉਧਰ ਤੈਨੂੰ ਗੰਦਲਾਂ ਲਾਈ ਜਾ ਤੂੰ।
ਤੇ ਉਧਰ ਟੋਕਾ ਚੱਲ ਰਿਹਾ ਜੀ ਸਾਡਾ।
ਸਾਗ ਕੁਤਰ ਹੋ ਰਿਹਾ,
ਉੱਧਰ ਹੋ ਰਿਹਾ ਕੁਝ ਹੋਰ ਹੁੰਦਾ ਦੀਦੀ,
ਉਹ ਕੋਤਰ
ਸਾਗ ਚੀਰਨਾ, ਚੀਰ ਹੁੰਦਾ ਸਾਗ ਚੀਰਦੇ ਆ।
ਚੀਰ ਹੋ ਰਿਹਾ ਕਹਿਣਾ,
ਕੁਤਰਨ ਦਾ ਕਿਆ ਮੀਨਸ ਹੁੰਦਾ?
ਕੁੱਤਰ ਕੁਛ ਹੋਰ ਚੀਜ਼।
ਕੁਤਰਨਾ ਟੋਕੇ ਨੂੰ ਕਹਿ ਦਿੰਦੇ, ਉਹ ਗੱਲ ਤਾਂ ਇੱਕੇ ਆ।
ਹਾਂ, ਆ ਕਈ ਵਾਰ ਤੇਰਾ ਭਾਜੀ ਕਹਿੰਦਾ ਨੀ ਪੱਠੇ ਕੁਤਰਨ ਡਿਆ,
ਸਾਡੇ ਤਾਂ ਐ ਕਹਿੰਦੇ ਵੀ ਸੌਰੀ ਕੱਖ ਟੁੱਕਣ ਲੱਗੇ ਆ।
ਉਹ ਡੰਗਰਾਂ ਦਾ ਹੁੰਦਾ ਏ ਸਾਗ ਨਾ ਉਹ ਕਰਨਾ ਟੋਕਾ ਟੁੱਕਣਾ, ਇਹ ਹੈਗਾ ਬੰਦਿਆਂ ਦਾ ਸਾਗ ਚੀਰਨਾ।
ਤੇ ਤਾਂ ਕਹਿੰਦੀ ਸਾਗ ਕੁਤਰਨਾ।
ਤੇ ਤੂੰ ਤਾਂ ਵਿੱਚੇ ਰਲਾ ਤੇ ਡੰਗਰ ਬੰਦੇ।
ਨਹੀਂ ਭਾਈ, ਸਾਡੀ ਸਿੱਧੀ ਭਾਸ਼ਾ ਮਾਝੇ ਵਾਲਿਆਂ ਦੀ ਕੁਤਰਨਾ, ਸਿੱਧੀ ਗੱਲ।
ਹਾਂ
ਆ ਸਾਡੇ ਤਾਂ ਭਾਈ ਕਹਿੰਦੇ ਆ ਸਾਗ ਟੁੱਕਣਾ, ਸਾਗ ਚੀਰਨਾ, ਅਸੀਂ ਚੀਰਨ ਲੱਗੇ ਵੇ।
ਮੰਮੀ, ਅੱਗੇ ਦੇਖ ਲਾ, ਉਹ ਦਾਤ ਜਿਹਾ ਪੈਰ ਥੱਲੇ ਰੱਖ ਕੇ ਕੱਲੀ ਕੱਲੀ ਉਹਦੇ ਗੈਲ।
ਮੇਰੀ ਨਾਨੀ ਹੁਣ ਵੀ ਕਰਦੀ ਆ।
ਮੇਰੀ ਦਾਦੀ, ਮੰਮੀ ਹੁਣ ਵੀ ਇਹਦੇ ਨਾਲ ਚੀਰਦੇ ਆ।
ਦੇਖ ਲਾ, ਉਹਦੇ ਗੈਲ ਤਾਂ ਮੰਮੀ
ਮੈਂ ਵੀ ਚੀਰਿਆ ਤਾਂ ਬਥੇਰਾ ਏ, ਪਰ ਜੇ ਥੋੜਾ ਹੁੰਦਾ ਫਿਰ ਚੀਰ ਹੋ ਜਾਂਦਾ, ਜੇ ਜ਼ਿਆਦਾ ਹੁੰਦਾ।
ਉਹਦੇ ਗੈਲ ਮੰਮੀ ਟਾਈਮ ਬਹੁਤ ਲੱਗਦਾ ਹੋਣਾ, ਹਨਾ?
ਟਾਈਮ ਤਾਂ ਲੱਗਦਾ ਹੀ, ਟਾਈਮ ਤਾਂ ਲੱਗਦਾ ਹੀ।
ਐਕਸਪੀਰੀਅੰਸ ਆ ਨਾ।
ਐਂ ਆ ਨਾ, ਬੰਦਾ ਚੀਰ ਚੀਰ ਕੇ ਗੈਲ ਲੱਗਦੀ ਉਹਦੇ ਵਿੱਚ ਪਾਈ ਜਾਂਦਾ। ਪਾਈ ਤਾਂ ਇਹਦੇ ਗੈਲ ਵੀ ਜਾਂਦਾ, ਮੈਂ ਤਾਂ ਚੁੱਲ੍ਹੇ ਕੋਲੇ ਰੱਖ ਲੈਂਦੀ ਤੀ ਇਹਨੂੰ।
ਪਰ ਐ ਨਾ,
ਅੱਛਾ।
ਸਾਗ ਪਹਿਲਾਂ ਧੋ ਲੈਣਾ। ਧੋ ਕੇ ਚੀਰ ਚੀਰ ਕੇ ਗੈਲ ਦੀ ਗੈਲ ਪਾਈ ਜਾਣਾ। ਹੁਣ ਤਾਂ ਐਂ ਵੀ ਚੱਲ ਕਿਹੜਾ ਇੰਨਾ ਗੰਦਾ ਹੈ ਵੀ ਚੱਲ ਧੋ ਕੇ ਪਾ ਦਿੰਨੇ ਧਰ ਕੇ ਫਿਰ।
ਪਰ ਜਿਹਨੂੰ ਪਤਾ ਨਾ, ਉਹਨੂੰ ਉਹ ਵੀ ਸੌਖਾ ਲੱਗਦਾ, ਜਿਹਨੂੰ ਐਕਸਪੀਰੀਅੰਸ ਆ ਉਹਨੂੰ ਚਲਾਉਣ ਦਾ।
ਕਈਆਂ ਖਾ ਲਾ।
ਸਾਡੀ ਬੜੀ ਮਾਮੀ ਜਿਹੜੀ, ਉਹ ਵੀ ਇਹਦੇ ਨਾਲ ਚੀਰ ਲੈਂਦੀ।
ਸਾਗ ਬਣਾਉਣਾ ਸਾਰਾ ਹੀ ਸੌਖਾ। ਚਾਹੇ ਧੋ ਕੇ ਬਣਾ ਲੈ, ਚਾਹੇ ਧੋਏ ਤੋਂ ਬਗੈਰ ਬਣਾ ਲੈ, ਵੀ ਬਾਅਦ ਚ ਧੋ ਧੋ ਕੇ ਪਾਈ ਜਾ।
ਅੱਛਾ।
ਪਹਿਲਾਂ ਚੀਰ ਲੈ। ਜੇ ਸਾਗ ਬਣਾਉਣਾ ਫਿਰ ਟਾਈਮ ਤਾਂ ਇਹਨੂੰ ਲੱਗਦਾ, ਜਾਣੀ ਐ ਵੀ ਕੋਈ ਖੇਚਲਾ ਨਹੀਂ ਫਿਰ। ਹੁਣ ਜਦ ਬੰਦਾ ਬਣਾਣੇ ਲੱਗ ਗਿਆ ਫਿਰ ਖੇਚਲਾ ਕਾਹਦੀ ਹੈ?
ਪਰ ਇੱਕ ਗੱਲ ਆ, ਦੇਖ ਲਓ, ਜਿੰਨਾ ਹੀ ਮਰਜ਼ੀ ਵਾਰ ਬਣੀ ਜਾਵੇ ਘਰਾਂ ਸਾਗ, ਉਨਾ ਹੀ ਜ਼ਿਆਦਾ ਸਵਾਦ ਲੱਗੀ ਜਾਂਦਾ।
ਇਹ ਨਹੀਂ ਬੰਦਾ ਨਾਲੇ ਰੱਜਦਾ ਨਹੀਂ ਤੇ ਕਹਿੰਦਾ, ਇਹ ਜਸਮੀਨ ਕਹਿ ਦਿੰਦੀ, "ਮੰਮੀ, ਬਾਸੀ ਹੋ ਗਿਆ।" ਮੈਂ ਕਿਹਾ, "ਨਹੀਂ, ਸਿੱਟਣਾ ਨਹੀਂ ਹੈਗਾ।"
ਹਾਂ। ਲੈ ਭਾਈ, ਹੈਂ, ਚੱਕ ਤੇ ਫੱਟੇ ਕੁੜੀਆਂ ਨੇ, ਭਰਤਾ ਥੈਲਾ ਐਨ ਪੂਰਾ। ਤੇ ਮੈਨੂੰ ਲੱਗਦਾ ਵੀ ਹਜੇ ਇੰਨਾ ਕਿ ਨਹੀਂ, ਹੁਣ ਤਾਂ ਘੱਟ ਰਹਿ ਗਿਆ ਹਨਾ।
ਗਾੜੀ ਤੁਸੀਂ ਡੰਗਰ ਆ ਵੀ ਇੰਨਾ ਕੁ ਹੋਰ ਤੇ ਇੰਨਾ।
ਉਹ ਨਹੀਂ, ਇਹ ਪਤਾ ਕਿਆ ਚੱਕਰ ਆ? ਹੈਂ ਮੰਮੀ? ਉਧਰ ਮੰਮੀ ਦੀ ਡਿਊਟੀ ਲੱਗੀ ਵੀ ਹੈ ਜੀ। ਇਹ ਚੱਕਰ ਪਤਾ ਕਿਆ ਏ? ਜਦ ਇਹ ਜੂੰ ਜੂੰ ਗਰਮ ਹੋਈ ਜਾਂਦਾ ਨਾ ਪਤੀਲੇ 'ਚ, ਉਦਾਂ ਉਦਾਂ ਘਟੀ ਜਾਂਦਾ।
ਗਰਮ ਨਹੀਂ।
ਹਾਂ।
ਰਿੱਝ ਕੇ।
ਉਹ ਫੇਰ ਗਰਮ ਰਿੱਝ ਕੇ ਹੀ ਹੋਊਗਾ।
ਪਾਣੀ ਚੂਸ ਚੂਸ ਕੇ ਇਹਨੇ ਥੱਲੇ ਨੂੰ ਹੋਈ ਜਾਣਾ।
ਰਿੱਝ ਕੇ ਤੇ ਗਰਮ 'ਚ ਫਰਕ ਹੀ ਨਹੀਂ।
ਲੈ ਦੱਸ।
ਉਹ ਵੀ ਮੇਰੇ ਸਪੋਰਟ 'ਚ ਬੋਲਦੀ ਹੈ।
ਨਿੱਪਲ ਦੇ ਦੋ।
ਉਹ ਬਸ, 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 ਬਸ। ਕਾਂਟੋ ਸਾਡੀ।
ਉਹ ਮੈਂ ਮਰ ਜਾਂਦੀ।
ਇਹ ਕਹਿੰਦੀ ਵੀ ਮੈਨੂੰ ਟੋਕਾ ਦਿਖਾਓ ਹੁੰਦਾ, ਵੀ ਮੈਨੂੰ ਛੇੜੋ ਨਾ ਕਰ। ਹਾਂ, ਮਸ਼ੀਨ ਤਾਂ ਚਲਾ, ਤਾਂ ਹੀ ਚੁੱਪ ਕਰਨਾ ਉਹਨੇ। ਉਹ ਦਿਖਾ ਮੰਮੀ ਨੂੰ ਇੱਧਰ, ਉਹ ਦੇ ਚੁੱਪ ਕਰ ਗਈ ਬਸ। ਹਾਂ।
ਕੱਪੜੇ ਵਾਸਤੇ ਚੱਲਦੀ ਆ।
ਕੱਪੜੇ ਪਾਉਣ ਤੇ ਚੱਲਦੀ, ਉਹੀ ਤਾਂ ਗੱਲ।
ਕੱਪੜੇ ਨਾ ਪਾਓ।
ਹਾਂ।
ਵੰਡ ਟੁੱਕਣ ਲੱਗੇ ਬੰਦੇ ਚਾਰ ਟਾਂਡੇ ਮੱਕੀ ਦੇ ਲੱਗੇ।
ਗੱਲ ਆਏ ਆ ਜੀ, ਕੱਪੜੇ ਹੁਣ ਤਾਂ ਇਨਰ ਪਾਇਆ ਜੀ ਨੀਚੇ, ਕਿਉਂਕਿ ਬੱਦਲਵਾਈ ਹੋਈ ਜਾਂਦੀ ਆ, ਉਹਦੇ ਕਰਕੇ ਨਾ ਠੰਡ ਜੀ ਹੋਈ ਜਾਂਦੀ ਆ। ਫਿਰ ਨਿਆਣਿਆਂ ਨੂੰ ਤੁਹਾਨੂੰ ਪਤਾ ਹੁਣ ਇੱਕ ਆਉਂਦੀ ਠੰਡ, ਇੱਕ ਜਾਂਦੀ ਠੰਡ ਤੇ ਭਾਈ ਬਚਾ ਕੇ ਰੱਖਣਾ ਪੈਂਦਾ। ਇਹ ਕਾਹਦੇ ਬੈਕ ਮੋੜਤੀ?
ਉਹ ਨਿਕਲਦੀ ਨਹੀਂ ਅੱਗੇ।
ਅੱਛਾ, ਆਹ ਵਾਲੀ ਮਸ਼ੀਨ ਨੂੰ ਵੀ ਗੇਅਰ ਚਾਹੀਦਾ ਹਨਾ, ਜਿਹੜਾ ਵੀ ਗੇਅਰ ਪਾ ਦੋ ਬੈਕ।
ਜਾਂ ਲਵਾ ਲਿਆ।
ਪਹਿਲਾਂ ਦੇਖ ਲਓ, ਜਦ ਅਸੀਂ ਸਿੰਪਲ ਮਸ਼ੀਨ ਹੁੰਦੀ ਤੀ ਬਾਈ, ਅਸੀਂ ਇੱਕ ਵਾਰ ਪਿੱਛੇ ਜੇ ਜੂੰ ਰੱਟਾ ਲਾਇਆ ਵੀ ਯਾਰ ਗੇਅਰ ਵਾਲੀ ਮਸ਼ੀਨ ਲਾਈਏ, ਕਿਉਂਕਿ ਜਦ ਸਿੰਪਲ ਹੁੰਦੀ ਤੀ ਨਾ, ਜਾਂ ਟੋਕਾ ਕਰਦੇ ਤੇ ਪਰਾਲੀ ਦਾ, ਕਈ ਵਾਰ ਰੁੱਗ ਫਸ ਜਾਣਾ, ਇੰਜਣ ਬੰਦ ਕਰੋ, ਪਟਾ ਤਾਰ ਕੇ ਉਹਨੂੰ ਬੈਕ ਘੁਮਾਓ, ਫੇਰ ਨਿਕਲਦਾ ਤਾ ਰੁੱਗ। ਹੁਣ ਗੇਅਰ ਵਾਲੀ ਆ ਗਈ, ਜਦੇ ਗੇਅਰ ਮਾਰੋ, ਜਦੇ ਬੈਕ। ਜੈਸੇ ਮੈਨੂੰ ਆਰਾਮ ਨਾਲ ਘੁਮਾ ਇੱਕ ਸਪੀਡ।
ਉਹ ਆਉਂਦੀ ਨਹੀਂ ਨਾ।
ਲਾਇਆ ਵਾ, ਕਿਉਂਕਿ ਦੂਈ ਤਰ੍ਹਾਂ ਦੇ ਦੂਏ ਆਈਟਮ ਆ ਨਾ ਇਹ।
ਹਾਂ, ਇਹ ਸੂਏ ਸੂਏ ਆ, ਹੋਰ ਆਈਟਮਾਂ ਇਹ।
ਚੱਲਦੀ ਹੈਗੀ ਆ ਇਹ। ਇਹ ਪਤਾ ਇਹਦੇ ਗੈਲ ਦੀ ਗੱਲ ਥੋੜਾ ਥੋੜਾ ਰੱਖੀ ਜਾ, ਫੇਰ ਨਹੀਂ ਖੜਦੀ।
ਹਾਂ।
ਅੱਗੇ ਕਰਕੇ ਲਾ ਦਿੰਦੇ ਆ।
ਜਾਂ ਤਾਂ ਮੈਂ ਕਹਿੰਦਾ ਮੰਮੀ ਉਹ ਪਤਨਾਲਾ ਜਿਹਾ ਲਵਾ ਲਵੇ ਇਹਨੂੰ।
ਪੰਤਾਲਾ ਜਿਹਾ ਹੈਗਾ ਤੇ ਪਤਾ ਨੀ ਕਿੱਥੇ ਲਵਾ ਲੈਣਾ, ਲੱਕੜੀ ਦਾ ਰਾਜੂ ਤੋਂ ਲਵਾ ਲੈਣਾ।
ਕੰਮ ਤਾਂ ਉਹੀ ਆ, ਜੇ ਜ਼ਿਆਦਾ ਲਾ ਲਿਆ ਫਿਰ ਫਸੇ ਜਾਣਾ, ਪੰਤਾਲੇ ਨੇ ਕਿਆ ਕਰਨਾ ਪਿੱਛੇ।
ਨਹੀਂ ਨਹੀਂ, ਉਹ ਉੱਠ ਗਿਆ। ਚਲੋ, ਇੱਕ ਡਿਊਟੀ ਹੋਰ ਸ਼ੁਰੂ ਹੋ ਗਈ।
ਮੈਂ ਕਹਿੰਦੇ ਨਹੀਂ ਤਾਂ ਮੈਨੂੰ ਆਵਾਜ਼ ਸੁਣ ਕੇ ਵੀ ਉਹ ਉੱਠ ਗਿਆ।
ਉਹ ਮੈਨੂੰ ਵੀ ਲੱਗਿਆ, ਮੈਂ ਕਿਹਾ ਲੈ ਵੀ ਅੰਦਰ ਇੱਕ ਬਾਜਾ ਹੋਰ ਵੱਜ ਗਿਆ। ਪਾਪਾ ਜੀ ਦੀ ਡਿਊਟੀ ਲੱਗਣੀ ਸੀ, ਪਾਪਾ ਜੀ ਚਾਹ ਲਈ ਬੈਠੇ।
ਕਈ ਵਾਰ ਨਾ ਮੰਮੀ ਰਵਿੰਦਰ ਨਾਲ ਮੱਲਕ ਮੱਲਕ ਗੱਲ ਕਰਦਾ ਹੁੰਦਾ ਹੈ ਵੀ ਉੱਠ ਜਾ, ਮੇਰੀ ਅੱਖਾਂ ਹੀ ਖੁੱਲ ਜਾਣੀ, ਮੈਨੂੰ ਸਭ ਪਤਾ ਲੱਗ
ਓ ਆ ਜਾ ਵੀ, ਆ ਜਾ, ਆ ਜਾ, ਆ ਜਾ ਵੀ ਸ਼ੇਰਾ, ਤੈਨੂੰ ਇਹ ਯਾਦ ਕਰਦੇ ਤੇ ਅਸੀਂ।
ਮੂੰਹ ਦੇਖਿਆ, ਮੂੰਹ।
ਟਾਈਮ ਕਿੰਨਾ ਹੋ ਗਿਆ? ਕਿੰਨੇ ਵਜੇ ਉੱਠ ਗਿਆ ਇਹ?
ਘੰਟਾ ਕੁ ਸੋਇਆ ਮੈਂ ਕਹਿੰਦਾ ਮਸੀਂ।
2 ਵੱਜ ਗਏ ਹੋਣੇ।
ਚੱਲ 2:30 ਵਜੇ ਉੱਠ ਗਿਆ।
ਕਿੰਨੀ ਦੇਰ ਸੌਂ ਲਿਆ?
9:30 ਵਜੇ ਸੌਂਗਾ ਹੁਣੇ, 9-10 ਵਜੇ।
ਪੱਕਾ ਟਾਈਮ ਬੰਨਿਆ ਵਾ?
ਮੈਨੂੰ ਪਤਾ ਨਾ ਇਹਦਾ ਟਾਈਮ ਦਾ ਵੀ ਇਹਨੇ ਕਿੰਨੇ ਵਜੇ ਸੌਂ ਗਿਆ, ਕਿੰਨੇ ਵਜੇ ਉੱਠਣਾ ਇਹਨੇ।
ਸੌਂਦਾ ਇਹ।
ਅੱਛਾ।
ਡਿਊਟੀ ਤਾਂ ਹੁਣ ਜ਼ਬਰਦਸਤ ਹੀ ਲੱਗਣੀ ਆ।
ਡਿਊਟੀ ਸ਼ੁਰੂ ਹੋ ਗਈ ਜੀ ਸਾਰਿਆਂ ਦੀ ਉਹ।
2 ਵਜੇ ਤੋਂ ਲੈ ਕੇ 9 ਵਜੇ ਤੱਕ।
ਹਾਂ, ਔਨ ਡਿਊਟੀ ਹੁਣ ਹੋ ਗਏ ਸਾਰੇ। ਠੀਕ ਆ ਨਾ?
ਬ੍ਰੇਕ ਮਿਲੀ ਵੀ ਤੀ।
ਮੈਂ ਤਾਂ ਦੁੱਧ ਮਾ ਪੱਤੀ ਪਾ ਲਈ, ਮੈਂ ਕਿਹਾ ਤਾਂ ਲੱਗਣੀ।
ਵੀ ਡਿਊਟੀ ਤਾਂ ਹੀ ਕਰ ਹੋਣੀ ਆ, ਦੁੱਧ ਮਾ ਪੱਤੀ ਪਾ ਲਓ।
ਹੋਰ, ਹੋਰ।
ਠੀਕ ਆ।
ਦੁੱਧ ਲਿਆਵੇਗਾ।
ਹੋਰ ਹੁਣ
ਇਹਨੇ ਵੀ ਰੋਣਾ ਇਹਨੇ।
ਬਸ ਹੁਣ ਦੋਹੇ ਜਾਣੇ ਹੋ ਗਏ ਕਾਇਮ ਇਹ। ਓ ਲੱਡੂ ਏ।
ਲੱਡੂ ਹੁਣ ਇਹ ਵੀ ਨੌਣ ਲੱਗ, ਉਹਦੇ ਪਾਪਾ ਪਾਉਂਦਾ।
ਹਰਗੁਣ ਏ।
ਕਿਉਂਕਿ ਦੁਨੀਆ ਦਾ ਬੜਾ ਬੰਦਾ ਮਨਕੀਰਤ ਆ।
ਹਾਂ।
ਇਸ ਕਰਕੇ ਥੋੜੀ ਜਿਹੀ ਡਿਊਟੀ ਇਹਦੀ ਕੈੜੀ ਹੋਈ ਆ।
ਨਿਆਣੇ ਭਾਈ, ਚਲੋ, ਇਹਨਾਂ ਗਲੇ ਰੌਣਕ ਆ।
ਚਾਹੇ ਸਾਈਕਲ ਹੀ ਮੈਂ ਬਿਠਾ ਲਓ।
ਹਾਂਜੀ।
ਇਹਨਾਂ ਰੋਣੇ ਤੇ ਨਹੀਂ ਹਟਣਾ। ਜਿੰਨੇ ਮਰਜ਼ੀ ਜਿਹੜੇ ਦੋ ਹੌਲੀ ਦੇ ਲਓ, ਤੇਜ਼ ਦੇ ਲਓ।
ਇਹ ਨਹੀਂ ਚੁੱਪ ਕਰਦਾ।
ਇਹ ਚੁੱਪ ਕਰਦਾ ਨਹੀਂ ਹੈਗਾ। ਮੈਂ ਹੁਣ ਦੱਸ, ਤੈਨੂੰ ਮੁੰਡੇ ਪਰ ਬਿਠਾ ਕੇ ਦੇਣਾ ਪਏ।
ਫਿਰ ਵੀ ਨੀ ਚੁੱਪ ਕਰਦਾ।
ਫੇਰ ਵੀ ਨਹੀਂ ਕਰਦਾ ਚੁੱਪ।
ਉਹ ਇਹ ਗੱਡੀ 'ਚ ਕਰ ਜਾਂਦਾ, ਇਹਨੂੰ ਗੱਡੀ 'ਚ ਬਿਠਾਏ ਕਰੋ ਪਾਪਾ ਜੀ। ਗੱਡੀ 'ਚ ਕਰ ਜਾਂਦਾ ਚੁੱਪ।
2 ਮਿੰਟ ਬੈਠਦਾ।
ਹਾਂ।
ਲੈ, ਉੱਥੇ ਵੀ ਦੇਖ ਲਈ ਤੂੰ ਬਿਠਾਲ ਕੇ।
ਇਹਨੂੰ ਐ ਵੀ ਡੰਗਰਾਂ ਵੱਲ ਘੁਮਾਈ ਜਾਓ, ਡੰਗਰਾਂ ਵੱਲ, ਪਹੀ ਚ ਘੁਮਾਈ ਜਾਓ।
ਹਾਂ।
ਪਹੀ ਚ ਘੁਮਾਈ ਜਾਓ, ਫੇਰ ਠੀਕ ਹੈ।
ਜਾਂ ਡੰਗਰਾਂ ਵੱਲ ਲੈ ਕੇ ਬੈਠੇ ਰਹੋ।
ਡੰਗਰਾਂ ਦਾ ਸ਼ੌਂਕ ਪਾਊਗਾ ਇਹਨੂੰ, ਚਲੋ ਵਧੀਆ ਗੱਲ ਆ।
ਹੋਰ।
ਖਾਨਦਾਨੀ
ਜੇ ਟਰੈਕਟਰ ਬਿਠਾ ਲਓ ਨਾ, ਮੂਹਰੇ ਨੂੰ ਆਈ ਜਾਊਗਾ, ਮੂਹਰੇ ਨੂੰ ਆਈ ਜਾਊਗਾ।
ਫੇਰ ਟਰੈਕਟਰ ਪਰ ਤੇ ਤਾਂ ਗਿਰਨੇ ਦਾ ਵੀ ਡਰ ਆ।
ਗਿਰਨੇ ਦਾ ਡਰ ਆ ਫਿਰ, ਹੋਰ ਕਿਆ।
ਹਾਂ।
ਜੇ ਸਾਡੀ ਕੈਟਾਗਰੀ ਸਾਂਭੂਗਾ ਤਾਂ ਹੀ ਗੱਲ ਬਣੂਗੀ।
ਬਿਲਕੁਲ, ਬਿਲਕੁਲ ਜੀ।
ਇਹ ਸਾਡਾ ਖਾਨਦਾਨੀ ਬਿਜ਼ਨਸ ਆ ਭਾਈ।
ਹਾਂ।
ਹੋਰ, ਹੋਰ ਭਾਈ, ਇਹਨਾਂ ਗੈਲੇ ਸਾਨੂੰ ਸਭ ਕੁਝ ਚੰਗਾ ਲੱਗਦਾ।
ਬਿਲਕੁਲ, ਬਿਲਕੁਲ।
ਰੱਬ ਹੋਰ ਸਾਡਾ ਤਾਂ ਵਾਧਾ ਵਧਾਵਾ, ਪੰਜ ਚਾਰ ਮੈਸਾਂ ਹੋਰ ਲਿਆਈਏ।
ਹਾਂ, ਹੋਰ ਕਿਆ।
ਬਿਲਕੁਲ। ਤੇ ਮਾਲਕ ਚਲੋ।
ਦੁੱਧ ਪਾਣੀ ਦਾ ਨਿਆਣੇ।
ਵੈਸੇ ਹੁਣ ਦੁੱਧ ਪੂਰਾ ਹੋਈ ਜਾਂਦਾ ਬਾਬੇ ਦਾਤੇ ਦੀ ਕਿਰਪਾ ਨਾਲ।
ਤੇ ਗਰਮੀਆਂ 'ਚ ਘਟਦਾ ਥੋੜਾ।
ਤੇ ਗਰਮੀਆਂ 'ਚ ਪੰਗਾ ਪੈਂਦਾ, ਫੇਰ ਗਰਮੀਆਂ 'ਚ ਲਿਆਉਣੀਆਂ ਪੈਣੀਆਂ ਦੋ ਚਾਰ ਮੈਸਾਂ।
ਗਰਮੀ 'ਚ ਲਿਆਉਣੀ ਪੈਣੀ ਮੈਸਾਂ ਨਾ।
ਮਹਾਰਾਜ ਨੇ ਕੰਮ ਲਾਏ ਵੇ ਵਧੀਆ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਸਾਗ ਵਾਲਾ ਕੰਮ ਹੁਣ ਰੁਕ ਗਿਆ ਜੀ ਸਾਡਾ ਵਿਚਾਲੇ, ਡਿਊਟੀਆਂ ਸ਼ੁਰੂ ਹੋ ਗਈਆਂ। ਤੇ ਜੈਸਮੀਨ ਗਈ ਹੁਣ ਦੁੱਧ ਬਣਾਉਣ ਹਰਗੁਣ ਦਾ।
ਮੰਤਰੀ ਆਇਆ ਦੇਸ਼ ਨੂੰ ਸੰਭਾਲਣ ਵਾਲਾ, ਇੱਧਰ ਵਿਚਾਰਾ ਵਕੀਲ।
ਹਾਂ।
ਅੱਜ ਜੱਜ ਅੰਦਰ ਪਿਆ।
ਬਿਲਕੁਲ। ਹੁਣ ਸਾਗ ਸਾਡਾ ਵੈਸੇ ਕੁਤਰ ਹੋ ਗਿਆ ਜੀ, ਟੋਕਾ ਹੋ ਗਿਆ, ਟੋਕਾ ਹੋ ਗਿਆ ਸਾਗ ਦਾ।
ਸਾਗ ਚੀਰ ਹੋ ਗਿਆ ਭਾਈ।
ਚੀਰ ਹੋ ਗਿਆ।
ਅਸੀਂ ਨਹੀਂ ਕਹਿਣਾ, ਤੂੰ ਤਾਂ ਪੁੱਠੇ ਬੋਲੀ ਜਾਂਦੇ ਆ।
ਹਾਂ।
ਕੋਈ ਕੁਤਰਦਾ,
ਸਾਗ ਮਾੜਾ ਜਿਹਾ, ਥੋੜਾ ਜਿਹਾ ਰਹਿ ਗਿਆ, ਆਹ ਵਾਲਾ ਰਹਿ ਗਿਆ। ਤੇ ਹਾਂਜੀ।
ਐਂ ਕਹਿੰਦਾ। ਬਈ ਸ਼ਾਮ ਨੂੰ ਮੱਕੀ ਦੀ ਰੋਟੀ ਕੇ ਸਾਗ ਖਾਣੇ ਜੋਗੇ ਹੋ ਗਏ।
ਹਾਂ।
ਚੀਰ ਹੋ ਗਿਆ।
ਬਸ, ਬਸ।
ਲੈ ਆਉਂਦੇ ਵੀ।
ਮੱਕੀ ਦਾ ਆਟਾ ਲਿਆਈਏ ਜੀ?
ਹਾਂ।
ਠੀਕ ਆ।
ਪਤੀਲੇ 'ਚ ਪਾਊਗਾ।
ਹਾਜ਼ਰ ਹੋਣਾ ਚਾਹੀਦਾ ਮੱਕੀ ਦਾ ਆਟਾ, ਇਹ ਨਹੀਂ ਹੋਵੇ ਭੁੱਲ ਗਿਆ।
ਜੋ ਹੁਕਮ ਜੀ।
ਦੁਕਾਨਾਂ ਬੰਦ ਹੋ ਗਈਆਂ, ਇਹ ਨਹੀਂ ਹੋਣਾ ਚਾਹੀਦਾ।
ਇਹ ਤਾਂ ਆਲਣ ਪਾਊਂਗਾ ਤਾਂ ਇਹ ਉਹ ਹੋਣਾ, ਗੱਲ ਬਣਨੀ।
ਹਾਂ, ਇਹ ਤਾਂ ਹੈ।
ਆਟਾ ਦੂਆ ਵੀ ਨਹੀਂ ਲਿਆਂਦਾ ਕੱਲ ਤੁਸੀਂ?
ਉਹ ਦੂਆ ਸੱਚੀਓ ਦੁਕਾਨਾਂ ਬੰਦ ਤੀਆਂ। ਉਹ ਊਂ ਵੀ ਕਿਹੜਾ ਹੋਇਆ ਉਹ?
ਤੁਹਾਨੂੰ ਮੈਂ ਕਿਹਾ ਸੀ ਵੀ ਜਾਂਦੇ ਜਾਂਦੇ ਰੱਖ ਕੇ ਲੈ ਜਿਓ, ਨੇ ਕਿਹਾ ਭਾਈ ਨੇ, ਮੈਂ ਆਪ ਗਈ।
ਪਾਪਾ ਜੀ ਅੱਜ ਗਏ ਤੇ ਉਹ ਕਹਿੰਦਾ 4 ਵਜੇ ਮਿਲਣਾ ਪੀਣਾ ਭਾਈ। 4 ਵਜੇ ਹਜੇ ਨਹੀਂ ਪੀਹਿਆ ਉਹਨੇ।
4 ਵਜੇ ਨਾ ਪੀ, ਨਾ ਪੀ ਤਾਂ ਹੋ ਗਿਆ ਹੋਣਾ।
ਹੁਣ ਤਾਂ ਪੀ ਹੋ ਗਿਆ ਹੋਣਾ।
ਮੈਂ ਕੱਲ ਨਾਲ ਗਈ ਵੀ ਸੀਗੀ ਜੱਗੀ ਦੇ ਗੱਡੀ 'ਚ ਬਹਿ ਕੇ ਆਟਾ
ਫੇਰ ਉਹ ਤਾਂ ਠੀਕ ਆ।
ਕੱਲ ਅਸੀਂ ਕਿਹਾ ਵੀ ਭਾਈ ਸਾਡੇ ਘਰੇ ਸੱਚੀ ਓ ਨਹੀਂ ਆਟਾ ਹੈਗਾ, ਵੀ ਪੀਹ ਲਿਓ।
ਉਹ ਲਾਈਟ ਲੂਟ ਭੱਜ ਜਾਂਦੀ, ਉਹ ਵੀ ਵਿਚਾਰੇ ਕਿਆ ਕਰਨ, ਐਂ ਹੋ ਜਾਂਦਾ।
ਲਾਈਟ ਨਹੀਂ ਹੁੰਦੀ।
ਹਾਂ।
ਬਸ ਅੱਜ ਪਤਾ ਲੱਗ
ਇੱਕ ਉਹ ਵੀ ਮੁੰਡਾ ਚੱਕੀ ਮੈਂ ਹੀ ਫਸਿਆ ਵਾ, ਕਹਿੰਦਾ ਬਾਈ ਜਿੱਦਣ ਮੈਨੂੰ ਛੁੱਟੀ ਹੁੰਦੀ ਮੈਂ ਤਾਂ ਉਦਣ ਜਾਣੇ ਦੀ ਮਾੜਾ ਜਿਹਾ ਮੋਟਾ ਕਿਤੇ ਜਾ ਸਕਦਾ ਰਿਸ਼ਤੇਦਾਰੀ 'ਚ।
ਹਾਂ ਜੀ ਹਾਂ।
ਕਹਿੰਦਾ ਮੇਰੀ ਪੱਕੀ ਡਿਊਟੀ 'ਚ।
ਬਿਜ਼ਨਸ ਤਾਂ ਪਾਪਾ ਜੀ ਕੋਈ ਵੀ ਹੈ ਬੰਦਾ ਹਜੇ ਡਿਊਟੀ ਤੇ ਨੌਕਰੀ ਤੇ ਛੁੱਟੀ ਕਰ ਹੋ ਜਾਂਦੀ। ਜਿਹੜਾ ਬੰਦੇ ਦਾ ਬਿਜ਼ਨਸ ਹੁੰਦਾ ਨਾ, ਉਹ ਤੇ ਨਹੀਂ ਛੁੱਟੀ ਕਰ ਹੁੰਦੀ।
ਨਹੀਂ, ਪਰ ਐਤਵਾਰ ਨੂੰ ਚੱਕੀ ਬੰਦ ਕਰ ਦਿੰਦੇ ਆ ਉਹ।
ਹਾਂ, ਅੱਜ ਫਿਰ
ਹੋਣੀ ਹੈ।
ਸਰਕਾਰੀਆਂ ਡਿਊਟੀਆਂ ਇਹੋ ਜਿਹੀਆਂ, ਆਪਣੇ ਘਰ ਦਾ ਕੰਮ ਠੀਕ ਆ ਇਹੋ ਜਿਹਾ।
ਉਹ ਤਾਂ ਭਲਾ ਚਲੋ ਹੈਗਾ ਹੀ ਆ, ਜੇ ਦੋ ਪੈਸੇ ਜ਼ਿਆਦਾ ਬਣਾਉਣੇ ਆ ਫਿਰ ਡਿਊਟੀ ਵੀ ਸਖਤ ਹੋ ਜਾਂਦੀ। ਗੱਲ ਆਹ ਏ।
ਫਿਰ ਐਤਵਾਰ ਨਹੀਂ ਦੇਖ ਹੁੰਦਾ।
ਹਾਂ, ਫਿਰ ਐਤਵਾਰ ਨਹੀਂ ਕੋਈ ਕੁਛ ਨਹੀਂ, ਕਿਸੇ ਦਾ ਵਿਆਹ ਹੋਵੇ।
ਕੁਛ ਹੋ ਗਈ।
ਹਾਂ, ਹੁਣ ਸਾਡੇ ਵਾਲਾ ਕੰਮ ਤਾਂ ਖਾਸ ਕਰਕੇ ਇਹੋ ਜੀ ਹੈ, ਕੰਮੇ ਇਹੋ ਜਿਹਾ ਏ, ਕਿਸੇ ਦਾ ਵਿਆਹ ਹੋਵੇ, ਸ਼ਾਦੀ ਹੋਵੇ, ਐਂ ਤਾਂ ਹੈ ਨਹੀਂ ਵੀ ਹਾਂ ਇੱਕ ਦਿਨ ਦੁਕਾਨਦਾਰ ਤਾਂ ਦੁਕਾਨ ਦਾ ਸ਼ਟਰ ਬੰਦ ਕਰ ਦੂੰ। ਹੁਣ ਉਹ ਵਿਚਾਰੀਆਂ ਨੂੰ ਅਸੀਂ ਦੁੱਧ ਚੋਣ ਜੇ ਨਹੀਂ ਚੋਇਆ, ਉਹਨਾਂ ਨੇ ਊਂ ਖੌਰੂ ਵੱਢ ਦੇਣਾ।
ਇੱਕ ਜਣਾ ਤਾਂ ਰਹਿਣਾ ਪੈਣਾ ਡੰਗਰਾਂ ਕੋਲ।
ਹਾਂ।
ਚਾਹੇ ਮੀਂਹ ਪੈਂਦਾ, ਚਾਹੇ ਬਾਲ ਆ।
ਇਹਨੂੰ ਇਹ ਪੱਕੀ ਡਿਊਟੀ ਲਾਉਣੀ ਪੈਣੀ।
ਲਾਉਣੀ ਪੈਣੀ।
ਜਦ
ਡਿਊਟੀ ਲਾਉਂਗੇ, ਛੱਡ ਦੂੰਗੇ, ਇਹਨਾਂ ਨੂੰ ਹੱਥ ਪਾਈ ਜਾਣਾ ਦੂਏ।
2018 ਚ ਹੜ੍ਹ ਆਇਆ ਤਾ ਜਦ ਪਾਪਾ ਜੀ ਆਪਣੇ, ਜਦ ਨਦੀ ਟੁੱਟ ਗਈ ਤੀ, ਉਦਣ ਵੀ ਮੈਂ ਦੇਖ ਲਓ, ਉਦਣ ਮੀਂਹ ਬਹੁਤ ਪਿਆ ਤਾ, ਬਹੁਤ ਜ਼ਿਆਦਾ। ਉਦਣ ਵੇਰਕੇ ਦੀਆਂ ਗੱਡੀਆਂ ਵੀ ਨਹੀਂ ਆਈਆਂ, ਕਿਉਂਕਿ ਆਹ ਚੰਡੀਗੜ੍ਹ ਵਾਲਾ ਜਿਹੜਾ ਮੇਨ ਰੋਡ ਆ ਨਾ, ਇਹਦੇ ਚ ਨੂੰ ਵੀ ਇੱਕ ਦੋ ਜਗ੍ਹਾ ਪਾਣੀ ਜਿਹਾ ਨੇ, ਹਾਂ, ਪਾੜ ਜਿਹਾ ਪੈ ਗਿਆ ਤਾ, ਤੇ ਵੇਰਕੇ ਦੀਆਂ ਗੱਡੀਆਂ ਵੀ ਨਹੀਂ ਆਈਆਂ ਭਾਈ ਉਦਣ। ਹੁਣ ਕਹੀਏ ਕਿ ਅਗਲੇ ਲੋਕ ਕਹਿੰਦੇ ਬਈ ਜਿੱਦਾਂ ਮਰਜ਼ੀ ਕਰ ਬੰਦੇ, ਸਾਡੇ ਤਾਂ ਵੇਰਕੇ ਦਾ ਵੀ ਨਹੀਂ ਮਿਲਦਾ। ਫਿਰ ਟਰੈਕਟਰ ਪਰ ਪਾ ਕੇ ਆਇਆ ਤਾ ਮੈਂ।
ਮੇਰੇ ਵਿਆਹ ਤੋਂ ਬਾਅਦ ਚ ਦੀ ਉਹ ਗੱਲ ਆ।
ਹਾਂ, ਵਿਆਹ ਤੇ ਬਾਅਦ ਦੀ ਗੱਲ ਆ। ਇੱਥੇ ਤੇ ਘੱਟੋ ਘੱਟ ਮੈਂ ਕਹਿੰਦਾ 12 ਵਜੇ ਗਿਆ, ਸ਼ਾਮ ਨੂੰ 5:30, 6 ਵਜੇ ਆਇਆ ਪਾ ਕੇ। ਸਾਰੀ ਦਿਹਾੜੀ ਲੱਗ ਗਈ ਟਰੈਕਟਰ ਪਰ, ਹੌਲੀ ਹੌਲੀ ਪਾ ਹੋਇਆ। ਮੋਟਰਸਾਈਕਲ ਦਾ ਬੰਦਾ ਕਿੱਕ ਮਾਰਦਾ ਹੋ ਗਿਆ ਜਦੇ। ਹੌਲੀ ਹੌਲੀ ਪਾਇਆ, ਨਾਲੇ ਲੋਕ ਮੇਰੀ ਵੀਡੀਓ ਬਣਾਉਣ ਸਾਰੇ ਵੀ ਬਾਈ ਟਰੈਕਟਰ 'ਤੇ ਪਾਉਂਦਾ ਫਿਰਦਾ। ਉਹ ਮੈਂ ਕਿਹਾ ਭਰਾਵਾ ਹੁਣ ਕਿਆ ਕਰੀਏ, ਸਭ ਪਾਸੇ ਹੀ ਪਾਣੀ ਤਾ ਜਦ, ਮੀਂਹ ਬੇਹਿਸਾਬ ਪੈ ਗਿਆ ਤਾ।
ਬਹੁਤ ਮੀਂਹ ਪਿਆ।
ਹਾਂ, ਮੇਤੇ ਕਈ ਲੋਕਾਂ ਨੇ ਊਂ ਵੀ ਮੰਗਣ, ਜਿਹੜੇ ਨਹੀਂ ਵੀ ਦੁੱਧ ਲੈਂਦੇ, ਬਾਈ ਸਾਨੂੰ ਵੀ ਪਾ ਜਾ। ਮੈਂ ਕਿਹਾ ਭਰਾਵਾ ਆਪਣੀਆਂ ਬਾਨਾਂ ਰਹਿ ਜਾਣੀਆਂ ਜੇ ਤੁਹਾਨੂੰ ਪਾ ਤਾ। ਮੈਂ ਕਿਹਾ ਯਾਰ ਹੁਣ ਮੈਂ ਆਪਣੀਆਂ ਤਾਂ ਬਾਈ ਪੂਰੀਆਂ ਕਰਨੀਆਂ ਹੀ ਆ, ਤਾਂ ਫੇਰ ਬਹੁਤ ਔਖਾ ਦੁੱਧ ਪਾਇਆ ਉਦਣ। ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਾਗ ਤਾਂ ਸਾਡਾ ਹੁਣ ਤਕਰੀਬਨ ਭਾਈ ਚੀਰ ਹੋ ਗਿਆ ਹਨਾ।
ਚੀਰ ਹੋ ਗਿਆ, ਅੱਜ ਖਾਉਂਗੇ ਜਦ ਬਿੰਦਾ ਉਰੇ ਹੋਏ ਫਿਰ ਤੇ ਵੀਡੀਓ ਬਣਾ ਕੇ ਦਿਖਾ ਦੂੰਗੇ।
ਹਾਂ, ਤੇ
ਫਿਰ ਉਹ ਜੇ ਲੇਟ ਫੇਟ ਹੋ ਗਏ, ਤਾਂ ਕਹਿ ਨਹੀਂ ਸਕਦੇ, ਆਟਾ ਤਾਂ ਪਾਪੇ ਦੇ ਨਾ ਲੇਟ ਫੇਟ ਹੋ ਗਿਆ ਭਾਈ।
ਬਿਲਕੁਲ, ਸ਼ਾਇਦ ਬਿਲਕੁਲ, ਬਿਲਕੁਲ, ਸ਼ਾਇਦ ਤੁਹਾਨੂੰ ਨਵੇਂ ਬਲੌਗ 'ਚ ਦਿਖਾਈਏ ਮੱਕੀ ਦੀਆਂ ਰੋਟੀਆਂ ਗੈਲ ਨੂੰ ਸਾਗ। ਮਿਲਦੇ ਹਾਂ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।